ਬਾਦਲਾਂ ਦਾ ਕਿਲ੍ਹਾ ਢਾਉਣ ਦੇ ਲਈ ਕਾਂਗਰਸ ਦਾ ਸ਼ੇਰ ਸਿੱਧੂ ਮੈਦਾਨ ਵਿੱਚ ਖੜਾ ਇੱਕ ਤੋਂ ਬਾਅਦ ਇੱਕ ਤੋਪਾ ਦਾਗ ਰਿਹਾ ਹੈ। ਸਿੱਧੂ ਨੇ ਚੰਡੀਗੜ੍ਹ ਵਿਖੇ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਬਾਦਲਾਂ ਦੀਆਂ ਕਰਤੂਤਾਂ ਦੇ ਖੁਲਾਸੇ ਕਰਨ ਦਾ ਦਾਅਵਾ ਜੋ ਕੀਤਾ ਸੀ, ਉਹ ਪੂਰਾ ਕੀਤਾ ਤੇ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਵਿੱਚ ਹੀ ਸਿੱਧੂ ਨੇ ਬਾਦਲਾਂ ਨੂੰ ਨਿਸ਼ਾਨਾ ਬਣਾਉਂਦਿਆਂ ਇਹ ਕਿਹਾ ਕਿ ਭੁੱਖੇ ਦਾ ਢਿੱਡ ਭਰ ਸਕਦਾ ਹੈ, ਪਰ ਭੁੱਖੜ ਦਾ ਕਦੇ ਵੀ ਨਹੀਂ। ਹੋਰ ਕੀ ਕੁਝ ਕਿਹਾ ਸਿੱਧੂ ਨੇ, ਕਿਹੜੀਆਂ ਕਿਹੜੇ ਖੁਲਾਸੇ ਕੀਤੇ ਆ, ਉਹ ਤੁਹਾਨੂੰ ਵਿਖਾਉਂਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ।
ਸਿਪਾਹੀ ਨਹੀਂ ਪੁੱਛਦਾ ਵੀ ਕਿੱਥੇ ਲਿਜਾਣਾ, ਜਿੱਥੇ ਲਿਜਾਣਗੇ ਉੱਥੇ ਹੀ ਠੋਕੂ, ਉੱਥੇ ਹੀ ਗੱਡੂ, ਝੰਡੇ 'ਚ ਡੰਡਾ ਗੱਡੂ, ਤੰਬੂ 'ਚ ਬੰਬੂ ਕੱਢੂ। ਆਉਣ ਦਿਓ ਮੈਦਾਨ 'ਚ। ਮੈਨੂੰ ਪੰਜਾਬੀ ਬੋਲਣੀ ਆਉਂਦੀ ਬਾਈ ਜੀ, ਇਸੇ ਕਰਕੇ ਮੈਂ ਕਿਹਾ ਅੱਜ ਪੰਜਾਬੀ 'ਚ ਬੋਲੂੰ, समझाऊं। उन्होंने कहा ये हमारे अलायंस पार्टनर है, तो मैंने उनको कहा मैं अलायंस पार्टनरों के साथ नहीं रहूंगा, ये तीन साल से लड़ाई है मेरी। मैंने कहा मैं उनकी कैंपेन नहीं करूंगा, मैं नहीं गया कैंपेन करने। उन्होंने कहा नहीं जी तुम्हें कैंपेन करने जाना। मैं कहा ਛੱਡ ਦੂੰ ਪਾਰਟੀ, ਨਹੀਂ ਜਾਂਦਾ ਇਹਨਾਂ ਨਾਲ, ਨਹੀਂ ਖੜਦਾ।
ਬਾਦਲ ਪਰਿਵਾਰ ਪੰਜਾਬ ਨੂੰ ਲੁੱਟ ਕੇ ਖਾ ਗਿਆ, ਕੁਝ ਅਜਿਹੇ ਹੀ ਅੰਦਾਜ਼ ਵਿੱਚ ਸਿੱਧੂ ਨੇ ਪੱਤਰਕਾਰਾਂ ਦੇ ਸਾਹਮਣੇ ਖੁਲਾਸੇ ਕਰਨੇ ਸ਼ੁਰੂ ਕੀਤੇ ਤਾਂ ਇੱਕ ਤੋਂ ਬਾਅਦ ਇੱਕ ਮੁੱਦਾ ਚੁੱਕ ਕੇ ਸਰਕਾਰ ਵੱਲ ਹਮਲਾ ਕੀਤਾ। ਸਿੱਧੂ ਨੇ ਇਹ ਕਿਹਾ ਕਿ ਟਰਾਂਸਪੋਰਟ, ਹੋਟਲ, ਕੇਬਲ, ਮੀਡੀਆ, ਰੇਤਾ, ਬਜਰੀ, ਸ਼ਰਾਬ ਦੇ ਠੇਕੇ ਸਭ ਤੇ ਬਾਦਲ ਪਰਿਵਾਰ ਜਾਂ ਫਿਰ ਉਹਨਾਂ ਦੇ ਚਹੇਤਿਆਂ ਦਾ ਹੀ ਕਬਜ਼ਾ ਹੈ। ਵਿਕਾਸ ਸਿਰਫ ਅਖਬਾਰਾਂ ਦੇ ਵਿੱਚ ਹੀ ਹੋਇਆ ਹੈ।
ਨਹੀਂ ਲੜਦਾ, ਦੱਸ ਕੇ ਨਾ ਮੈਨੂੰ ਦੱਸ। ਜਦੋਂ ਬਾਦਲ ਸਾਹਿਬ ਸਰਕਾਰ ਚ ਆਏ ਸੀ, ਚੁਤਾਲੀ ਚੁਤਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ। ਪੰਜਾਬ ਸਰਕਾਰ ਸਿਰ ਇਸ ਸਮੇਂ ਇੱਕ ਲੱਖ ਅਠਾਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਜੇ ਬੋਰਡਾਂ ਤੇ ਨਿਗਮਾਂ, ਜਿਹੜੀਆਂ ਬੋਰਡਾਂ ਦੀਆਂ ਬਿਲਡਿੰਗਾਂ, ਨਿਗਮਾਂ ਦੀਆਂ ਬਿਲਡਿੰਗਾਂ ਜਿਹੜੀਆਂ ਗਿਰਵੀ ਰੱਖੀਆਂ ਹੋਈਆਂ ਨੇ, ਉਹ ਕਰਜ਼ਾ ਵੀ ਸ਼ਾਮਲ ਕਰ ਲਈਏ ਤੇ ਕਰਜ਼ਾ ਤਿੰਨ ਲੱਖ ਕਰੋੜ ਰੁਪਏ ਬਣ ਜਾਂਦਾ ਬਾਈ ਜੀ। ਕੱਲੀ ਐਕਸਾਈਜ਼ ਚੋਂ ਡੇਢ ਲੱਖ ਕਰੋੜ, ਟਰਾਂਸਪੋਰਟ ਲਾ ਲਓ ਬਾਈ ਜੀ, ਟਰਾਂਸਪੋਰਟ ਲਾ ਲਓ, ਜ਼ਮੀਨਾਂ ਦੀ ਖਰੀਦ ਖਪਤ ਲਾ ਲਓ, ਮਾਈਨਿੰਗ ਲਾ ਲਓ, ਕੇਬਲ ਲਾ ਲਓ, ਕੇਬਲ ਦੇਖ ਲਓ, ਕੇਬਲ ਕੇਬਲ ਨੈਟਵਰਕ ਕਿਹਦਾ? ਟੈਲੀਵਿਜ਼ਨ ਵੀ ਬਣ ਗਏ ਬਾਦਲ ਸਾਹਿਬ ਦੇ ਡੱਬੂ, ਉਹਨਾਂ ਦੀ ਆਵਾਜ਼ ਬੋਲ, ਉਹਨਾਂ ਦੀ ਆਵਾਜ਼ ਬੋਲਦੇ। ਮਤਲਬ ਹਰ ਚੀਜ਼ ਦੇ ਉੱਤੇ, ਹਰ ਚੀਜ਼ ਦੇ ਉੱਤੇ ਨਿੱਜੀ ਫਾਇਦਾ। ਤੇ ਸਟੇਟ, ਸਟੇਟ ਕਿੱਥੇ, ਪੰਜਾਬ ਕਿੱਥੇ? ਇਹ ਫਾਇਦੇ ਸਾਰੇ ਪੰਜਾਬ ਦੇ ਸੀ ਬਾਈ ਜੀ, ਸਾਰੇ ਫਾਇਦੇ ਪੰਜਾਬ ਦੇ ਸੀ। ਇਹ ਫਾਇਦੇ ਸਾਰੇ ਪੰਜਾਬ ਦੇ ਨੌਜਵਾਨਾਂ ਦੇ ਸੀ। ਇਹ ਸਾਡੇ ਹੱਕ ਨੇ ਜਿਹੜੇ ਲੁੱਟੇ ਨੇ। ਲੋਕਾਂ ਦੀ ਸਰਕਾਰ, ਮੈਂ ਕਹਿੰਦਾ ਰਿਹਾ, ਲੋਕਾਂ ਦੀ ਸਰਕਾਰ ਲੋਕਾਂ ਦੇ ਵਾਸਤੇ, ਲੋਕਾਂ ਨੂੰ ਉਹ ਫਾਇਦੇ ਜਾਣੇ ਚਾਹੀਦੇ ਸੀਗੇ। ਲੇਕਿਨ ਅੱਜ ਲੋਕਾਂ ਦੀ ਸਰਕਾਰ ਇੱਕ ਪਰਿਵਾਰ ਦੇ ਵਾਸਤੇ, ਵੀਹ ਤੋਂ ਉੱਤੇ ਪੋਰਟਫੋਲੀਓ ਇਹਨਾਂ ਕੋਲ, ਸਾਰਾ ਕੁਝ ਚਲਾਉਣ ਨੂੰ ਇਹਨਾਂ ਕੋਲ, ਪੰਜਾਬ ਦੇ ਦੁੱਖਾਂ ਦੇ ਉੱਤੇ ਸੁੱਖ ਵਿਲਾਸ ਇਹਨਾਂ ਦੇ।
ਸਿੱਧੂ ਨੇ ਸਰਕਾਰੀ ਟਰਾਂਸਪੋਰਟ ਦੇ ਘਾਟੇ ਨੂੰ ਲੈ ਕੇ ਵੀ ਅਕਾਲੀਆਂ ਨੂੰ ਜ਼ਿੰਮੇਵਾਰ ਦੱਸਿਆ ਅਤੇ ਕਿਹਾ ਕਿ ਸਰਕਾਰੀ ਟਰਾਂਸਪੋਰਟ ਚਾਰ ਸੌ ਕਰੋੜ ਦੇ ਘਾਟੇ ਵਿੱਚ ਚੱਲ ਰਹੀ ਹੈ, ਪਰ ਬਾਦਲ ਪਰਿਵਾਰ ਦੀਆਂ ਟਰਾਂਸਪੋਰਟ ਕੰਪਨੀਆਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਬਾਦਲ ਪਰਿਵਾਰ ਦੀਆਂ ਅੱਠ ਟਰਾਂਸਪੋਰਟ ਕੰਪਨੀਆਂ ਨੇ, ਜਿਸ ਦੀਆਂ ਕਿ ਛੇ ਸੌ ਪੰਜਾਹ ਬੱਸਾਂ ਚੱਲ ਰਹੀਆਂ ਨੇ। ਜ਼ਿਆਦਾਤਰ ਰੂਟਸ ਉੱਤੇ ਬੱਸਾਂ ਦੇ ਅਹਿਮ ਟਾਈਮ ਬਾਦਲਾਂ ਦੀਆਂ ਬੱਸਾਂ ਨੂੰ ਹੀ ਮਿਲਦੇ ਨੇ।
ਤੇ ਪੁੱਛੂ ਇਹਨਾਂ ਨੂੰ ਵੀ ਇਹ ਕਿੱਦਾਂ ਹੋਇਆ। ਸੰਦੀਪ ਟਰਾਂਸਪੋਰਟ ਵਾਲਿਆਂ ਨੂੰ ਜਾ ਕੇ ਕਹਿੰਦੇ ਆ ਭਾਈ ਆ ਤੁਹਾਡੀਆਂ ਇੰਨੀਆਂ ਬੱਸਾਂ ਚੱਲਦੀਆਂ, ਇੰਨੇ ਪੈਸੇ ਲੈ ਲੈ। ਉਹ ਕਹਿੰਦਾ ਜੀ ਅਸੀਂ ਦੇਣੀਆਂ ਹੀ ਨਹੀਂ। ਕਹਿੰਦਾ ਇੰਨੇ ਪੈਸੇ ਲੈ ਲੈ, ਅੱਜ ਮਿਲਦੇ ਆ, ਕੱਲ ਨੂੰ ਇਹ ਵੀ ਨਹੀਂ ਮਿਲਣੇ। ਉਹਦੇ ਭਤੀਜੇ ਨੇ, ਭਤੀਜਾ ਸੀ ਭਾਣਜਾ, ਉਹਦੇ ਭਾਣਜੇ ਨੇ ਫੋਨ ਕਰਕੇ ਕਿਹਾ, ਉਹ ਕਹਿੰਦਾ ਬਾਬਿਓ ਲੈ ਲਓ ਹੁਣ, ਨਹੀਂ ਤੇ ਇਹਨਾਂ ਨੇ ਉਦੋਂ ਬਾਅਦ ਵੀ ਨਹੀਂ ਦੇਣੇ। ਲੋਕਾਂ ਨੂੰ ਡਰਾ ਡਰਾ ਧਮਕਾ ਕੇ ਧੰਦੇ ਚਲਾਏ ਆ, ਬਿਜ਼ਨਸ ਚਲਾਏ ਆ। ਬਾਈ ਜੀ ਇਹੋ ਜਿਹਾ ਬਿਜ਼ਨਸ ਪੰਜਾਬੀਆਂ ਨੂੰ ਸਿਖਾ ਦਿੰਦੇ, ਲੈ ਪੰਜਾਬੀ ਤੇ ਤਰ ਜਾਂਦੇ। ਨਫ਼ਰਤ ਹੈ, ਨਫ਼ਰਤ। ਲੋਕ ਪੰਜਾਬ ਦੇ ਨਫ਼ਰਤ ਕਰਨ ਲੱਗ ਗਏ। ਕਿਉਂ ਕਰਨ ਲੱਗ ਗਏ ਮਹਾਰਾਜ? ਕੋਈ ਕਾਰਨ ਹੋਣੇ ਨਾ। ਪੰਜ ਦਸ ਲੱਗੇ ਨਾ ਸਾਲ, ਜਿਹਦੇ ਤੇ ਦੇਖੋ ਮੁਕੱਦਮਾ ਪਾਤਾ, ਜਿਹਨੂੰ ਦੇਖੋ ਕੁੱਟ ਲਿਆ, ਜਿਹਨੂੰ ਦੇਖ ਲਿਓ ਡਰਾ ਲਿਆ ਹੈ। ਉਹ ਤੇ ਮੱਸਾ ਰੰਗੜ ਤੋਂ ਨਹੀਂ ਡਰੀ ਕੌਮ, ਧੌਣ ਲਾਤੀ ਸੀ, ਮੱਸਾ ਰੰਗੜ ਤੋਂ ਨਹੀਂ ਡਰੀ ਬਾਈ ਜੀ, ਅਹਿਮਦ ਸ਼ਾਹ ਅਬਦਾਲੀ ਤੋਂ ਨਹੀਂ ਡਰੀ। ਉਦੋਂ ਕਹਿੰਦੇ ਸੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਹੁਣ ਕਹਿੰਦੇ ਆ ਖਾਧਾ ਪੀਤਾ ਲਾਹੇ ਦਾ, ਬਾਕੀ ਬਾਬੇ ਬਾਦਲ ਦਾ।
ਸਿੱਧੂ ਨੇ ਸ਼ਰਾਬ ਦੇ ਠੇਕਿਆਂ ਦਾ ਜ਼ਿਕਰ ਕਰਦਿਆਂ ਵੀ ਸਰਕਾਰ ਨੂੰ ਖਰੀਆਂ ਸੁਣਾਈਆਂ। ਉਹਨਾਂ ਇਹ ਕਿਹਾ ਕਿ ਪੰਜਾਬ ਵਿੱਚ ਦੂਜੇ ਸੂਬਿਆਂ ਨਾਲੋਂ ਠੇਕੇ ਜ਼ਿਆਦਾ ਨੇ, ਪਰ ਆਮਦਨ ਕਿਤੇ ਘੱਟ ਹੈ। ਸਿੱਧੂ ਨੇ ਵੀ ਦੱਸਿਆ ਕਿ ਤਾਮਿਲਨਾਡੂ ਵਿੱਚ ਛੇ ਹਜ਼ਾਰ ਠੇਕੇ ਨੇ ਤੇ ਸੂਬਾ ਸਰਕਾਰ ਨੂੰ ਤੀਹ ਹਜ਼ਾਰ ਕਰੋੜ ਰੁਪਏ ਦੀ ਸਾਲਾਨਾ ਆਮਦਨ ਹੁੰਦੀ ਹੈ ਤੇ ਪੰਜਾਬ ਵਿੱਚ ਬਾਰਾਂ ਹਜ਼ਾਰ ਠੇਕੇ ਹੋਣ ਦੇ ਬਾਵਜੂਦ ਵੀ ਸਰਕਾਰ ਨੂੰ ਪੰਜ ਹਜ਼ਾਰ ਕਰੋੜ ਰੁਪਏ ਦੀ ਹੀ ਆਮਦਨ ਕਿਉਂ ਹੁੰਦੀ ਹੈ।
ਰਾਜਾ ਰਾਜ
ਇਸ ਦੇ ਨਾਲ ਹੀ ਸਿੱਧੂ ਨੇ ਬੀਜੇਪੀ ਆਗੂਆਂ ਉੱਤੇ ਵੀ ਪੰਜਾਬ ਸਰਕਾਰ ਦੀਆਂ ਮਨਮਰਜ਼ੀਆਂ ਨੂੰ ਅਣਦੇਖਿਆ ਕਰਨ ਦਾ ਇਲਜ਼ਾਮ ਲਾਇਆ। ਨਾਲ ਹੀ ਉਹ ਆਮ ਆਦਮੀ ਪਾਰਟੀ ਨੂੰ ਵੀ ਲਪੇਟਣ ਵਿੱਚ ਪਿੱਛੇ ਨਹੀਂ ਰਹੇ।
ਚਾਹੇ ਵੈਸਟ ਬੰਗਾਲ ਚਾਹੇ ਕੇਰਲਾ, ਪੰਜਾਹ ਪੈਸੇ ਦੇ ਕੇ ਰੁਪਈਆ ਲੈਂਦੇ ਰਹੇ ਸੈਂਟਰ ਤੋਂ। ਜੇਐਨਯੂਆਰਐਮ ਦੀਆਂ ਸਕੀਮਾਂ ਜਿਹਦੇ 'ਚ ਅਗਰ ਸਰਕਾਰ ਸਟੇਟ ਦੀ ਪੰਜਾਹ ਪੈਸੇ ਦਿੰਦੀ ਹੈ, ਜੇ ਉਹ ਪੰਜਾਹ ਪੈਸੇ ਦਿੰਦੀ ਹੈ ਤੇ ਉਹਨੂੰ ਇੱਕ ਰੁਪਈਆ ਮਿਲਦਾ, ਜੇ ਉਹ ਪੰਜ ਕਰੋੜ ਦਿੰਦੀ ਹੈ ਤੇ ਉਹਨੂੰ ਦਸ ਕਰੋੜ ਮਿਲਦਾ, ਤੇ ਜੇ ਦਸ ਹਜ਼ਾਰ ਕਰੋੜ ਦਿੰਦੀ ਹੈ ਤੇ ਉਹਨੂੰ ਵੀਹ ਹਜ਼ਾਰ ਕਰੋੜ ਰੁਪਈਆ ਮਿਲਦਾ।
ਸਿੱਧੂ ਨੇ ਅਕਾਲੀ ਭਾਜਪਾ ਦੀ ਸਰਕਾਰ ਨੂੰ ਨਿਸ਼ਾਨਾ ਸਾਧਦਿਆਂ ਪੰਜਾਬ ਨੂੰ ਲੁੱਟਣ ਵਾਲੀ ਦੱਸਿਆ। ਉਧਰ ਆਮ ਆਦਮੀ ਪਾਰਟੀ ਦੀ ਵੀ ਮਨਸ਼ਾ ਨੂੰ ਗਲਤ ਦੱਸਿਆ। ਇਸ ਦੇ ਨਾਲ ਹੀ ਉਹਨਾਂ ਰਾਹੁਲ ਗਾਂਧੀ ਦੀਆਂ ਸਿਫਤਾਂ ਕੀਤੀਆਂ ਅਤੇ ਪੰਜਾਬ ਦੇ ਭਲੇ ਲਈ ਕਾਂਗਰਸ ਨੂੰ ਹੀ ਇੱਕਮਾਤਰ ਵਿਕਲਪ ਦੱਸਿਆ। ਪਰ ਇਹ ਵੋਟਾਂ ਦੇ ਵਿੱਚ ਬਦਲਦਾ ਹੈ ਜਾਂ ਫਿਰ ਨਹੀਂ, ਇਹ ਤਾਂ ਚਾਰ ਫਰਵਰੀ ਨੂੰ ਹੀ ਪਤਾ ਚੱਲੇਗਾ। Bureau report, Chakde T V.
ਕੇਜਰੀਵਾਲ ਸਾਹਿਬ ਕੋਲ ਗਿਆ, ਉੱਥੇ ਕਿਹਾ, ਮੈਂ ਕਿਹਾ ਤੁਹਾਡੇ ਕੋਲ ਮੈਂ ਇਸ ਕਰਕੇ ਆਇਆ ਵੀ ਮੈਨੂੰ ਪੰਜਾਬ ਦਾ ਦਰਦ ਹੈ, ਕੱਖ ਨਹੀਂ ਚਾਹੀਦਾ। ਪੁੱਛ ਲਿਓ ਉਹਨਾਂ ਨੂੰ, ਟਵੀਟ ਸ਼ਵੀਟ ਵੀ ਕੀਤੇ। ਉਹ ਕਹਿੰਦੇ ਕਾਕਾ ਇਲੈਕਸ਼ਨ ਨਾ ਲੜ। ਚੰਗਾ ਜੀ, ਠੀਕ ਹੈ। ਅੱਜ ਵਾਪਸ ਆ ਗਏ। ਪਾਰਟੀਆਂ ਦੀ ਗੱਲ ਨਹੀਂ ਬਾਈ ਜੀ, ਇਹ ਪੰਜਾਬ ਦੀ ਗੱਲ ਹੈ, ਸਾਡੀ ਅਣਖ ਦੀ ਗੱਲ ਹੈ, ਸਾਡੇ ਸਵਾਭਿਮਾਨ ਦੀ ਗੱਲ ਹੈ, ਸਾਡੇ ਪੱਗ ਦੀ ਗੱਲ ਹੈ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਵੈਰੀਆਂ ਨੇ ਅੱਜ ਤੇਰਾ ਲੁੱਟ ਲਿਆ ਮਾਲ ਓਏ, ਕਰਤਾ ਕੰਗਾਲ ਓਏ, ਛੱਡਿਆ ਹੀ ਕੁਛ ਨਹੀਂ। ਤੇ ਜੇ ਗੈਰਤ ਲਲਕਾਰਦੀ ਹੈ ਕਿਸੇ ਪੰਜਾਬੀ ਦੀ, ਜੇ ਕੋਈ ਨੌਜਵਾਨ ਚਾਹੁੰਦਾ ਭਵਿੱਖ ਬਣਨਾ, ਤੇ ਸਾਰੇ ਰਲ ਕੇ ਕਰਨਾ ਫਿਰ, ਇੱਕ ਦੋ ਬੰਦਿਆਂ ਦੀ ਲੜਾਈ ਤੇ ਨਹੀਂ ਗੀ ਨਾ। ਲੇਕਿਨ ਅਲਖ ਜਗਾਣੀ ਪਊ ਨਾ, ਸਵਾਭਿਮਾਨ ਜਗਾਣਾ ਪਊ ਨਾ, ਕਿਸੇ ਨੂੰ ਦੱਸਣਾ ਪਊ। ਐਵੇਂ ਇੱਕ ਦੂਜੇ ਤੇ ਲਾਂਛਨ ਲਾਈ ਜਾਣੇ, ਇਹ ਫਲਾਨਾ ਐ ਜੀ, ਫਲਾਨਾ ਉਹ ਹੈ ਜੀ, ਢਮਕਾਨਾ। ਇੰਡੀਵਿਜੂਅਲ ਲੜਾਈ ਨਹੀਂ ਮਹਾਰਾਜ, ਲੜਾਈ ਪਾਲਿਸੀ ਦੀ ਹੈ। ਸਮਝ ਆਵੇ ਬੰਦਿਆਂ ਨੂੰ ਕਿ ਕਿਉਂ ਅਸੀਂ ਇੱਥੇ ਪਹੁੰਚ ਗਏ ਹਾਂ। ਮੈਂ ਅੱਜ ਇੱਕ ਲਾਈਨ ਕਹਿ ਰਿਹਾ, ਬੜੇ ਧਿਆਨ ਨਾਲ ਸੁਣਿਓ। ਪੰਜਾਬ ਦਾ loss, the loss of Punjab is directly proportional to Sardar Badal's gain. ਜਿਹੜਾ ਪੰਜਾਬ ਦਾ ਲਾਸ ਹੈ, ਉਹਨਾਂ ਦਾ ਗੇਨ ਹੈ। ਅਸੀਂ ਸਭ ਕੁਝ ਛੱਡਿਆ, ਬੰਨ੍ਹ ਲਿਆ ਸਿਰ ਤੇ ਕਫਨ ਤੇ ਆ ਗਏ ਮੈਦਾਨ 'ਚ ਵੀ ਦੇ ਜਵਾਬ। ਇਹ ਜਵਾਬ ਤੁਸੀਂ ਮੰਗਣੇ ਆ ਬਾਈ ਜੀ, ਤੁਸੀਂ ਜ਼ਰੀਆ ਹੋ, ਚੌਥਾ ਪਾਵਾ ਹੋ, ਮੰਗੋ ਇਹਨਾਂ ਤੋਂ ਜਵਾਬ। ਜਾਂ ਕਹਿਣ ਵੀ ਇਹ ਝੂਠ ਹੈ, ਇਹ ਤੱਥ ਨੇ, ਕੋਈ ਧੂੜ 'ਚ ਟੱਟੂ ਨਹੀਂ ਉਡਾਇਆ।